ਡਰਾਈਵਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਡਰਾਈਵਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਕਾਲੇ ਕਾਨੂੰਨ ਹਾਏ ਹਾਏ, ਹਾਏ ਹਾਏ ਹਾਏ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਡਰਾਈਵਰ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਹਰ ਨੂੰ ਛੋਟ ਕਰ ਲਈਏ, ਛੋਟ ਕਰ ਲਈਏ, ਮੈਂ ਲੋਕ ਛੋਟ ਕਰ ਲਈਏ।
ਹਾਂਜੀ, ਅੱਜ ਜਿਹੜੀ ਸਟ੍ਰਾਈਕ ਇੱਥੇ ਲੁਧਿਆਣੇ ਕੀਤੀ ਜਾ ਰਹੀ ਹੈ, ਇਹ ਕੀ ਮੁੱਦਾ ਹੈ?
ਨਹੀਂ ਸਰ, ਇਹ ਸਟ੍ਰਾਈਕ ਨਹੀਂ ਹੈਗੀ, ਇਹ ਤਾਂ ਸਰਕਾਰ ਨੂੰ ਥੋੜਾ ਜਿਹਾ ਟੇਲਰ ਦਿਖਾਉਣ ਲਈ ਇਹ ਸਾਰੇ ਵੀਰ ਇਕੱਠੇ ਹੋਏ ਨੇ। ਇਹ ਸਾਡੇ ਜਿੰਨੇ ਕੁ ਨੁਮਾਇੰਦੇ ਨੇ ਉਹ ਆਏ ਨੇ, ਹਜੇ ਬਾਕੀ ਤਾਂ ਅਸੀਂ ਕਿਸੇ ਨੂੰ ਕਾਲ ਨਹੀਂ ਕੀਤੀ, ਇਹ ਆਪਣੇ ਆਪ ਹੀ ਚੱਲ ਕੇ ਆਏ ਆ ਵੀ ਅੱਜ ਆਪਾਂ ਥੋੜਾ ਜਿਹਾ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸੁੱਤੀਆਂ ਹੋਈਆਂ ਸਰਕਾਰਾਂ ਨਵੇਂ-ਨਵੇਂ ਫਰਮਾਨ ਜਾਰੀ ਕਰਦੀਆਂ ਨੇ। ਸਾਡੇ ਘਰ ਤਾਂ ਮਸਾਂ ਚੱਲਦੇ ਆ, ਗੱਡੀਆਂ ਸਾਡੀਆਂ ਕਿਸ਼ਤਾਂ ਤੇ ਆ। ਜਿਹੜੇ ਵੀ ਡਰਾਈਵਰ ਨੂੰ ਸੱਤ ਸਾਲ, ਦਸ ਸਾਲ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ, ਗੱਡੀ ਦੀ ਕਿਸ਼ਤ ਤਾਂ ਘਰ ਅਸੀਂ ਮਸਾਂ ਚਲਾਉਂਦੇ ਆ, ਜੇ ਉਹ ਸਾਨੂੰ ਜੁਰਮਾਨਾ ਜਾਂ ਸਜ਼ਾ ਹੋ ਜਾਂਦੀ ਆ ਤੇ ਸਾਡੇ ਤਾਂ ਬੱਚੇ, ਸਾਡੇ ਪਰਿਵਾਰ ਰੁਲ ਜਾਣਗੇ ਜੀ। ਸਰਕਾਰ ਨੂੰ ਚੰਗੇ ਕਾਨੂੰਨ ਲੈ ਕੇ ਆਉਣੇ ਚਾਹੀਦੇ ਆ, ਇਹ ਸਾਡੀ ਬਰਬਾਦੀ ਵੱਲ ਨੂੰ ਲੈ ਕੇ ਜਾ ਰਹੇ ਨੇ। ਆਉਣ ਵਾਲੇ ਟਾਈਮ 'ਚ ਬਹੁਤ ਵੱਡੇ ਤੌਰ ਪ੍ਰੋਟੈਸਟ ਕੀਤੇ ਜਾਣਗੇ, ਰੋਡ ਜਾਮ ਕੀਤੇ ਜਾਣਗੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ। ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਟੇਲਰ ਆ ਜੀ।
ਜਿਹੜੀ ਆਮ ਤੌਰ ਤੇ ਜਿਹੜੀ ਡਰਾਈਵਰ ਦੀ ਸੈਲਰੀ ਵਗੈਰਾ, ਤਨਖਾਹ, ਉਹ ਕਿੰਨੀ ਕੁ ਮਿਲਦੀ ਹੈ ਜੀ?
ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਜੀ, ਉਹਦੇ ਵਿੱਚ ਉਹ ਪਰਿਵਾਰ ਪਾਲਦਾ, ਬੱਚੇ ਪਾਲਦਾ ਆਪਣੇ। ਤੇ ਜਿਹੜੀ ਆ ਗੌਰਮੈਂਟ ਨੇ ਕਾਨੂੰਨ ਲਾਗੂ ਕੀਤਾ, ਇਹ ਸਰਾਸਰ ਬੇਬੁਨਿਆਦ ਹੈ, ਇਹਨੂੰ ਰੱਦ ਕਰਨਾ ਚਾਹੀਦਾ। ਤੇ ਇਹਦੇ ਨਾਲ ਤਾਂ ਸਾਡੇ ਡਰਾਈਵਰ ਭਰਾਵਾਂ ਦਾ ਸਾਰਿਆਂ ਦਾ ਗਲਾ ਘੁੱਟਿਆ ਜਾਂਦਾ। ਅਸੀਂ ਟੈਕਸੀ ਭਰਾ ਜਿੰਨੇ ਵੀ ਲੁਧਿਆਣੇ ਦੇ ਆ, ਇੱਥੇ ਤਿੰਨ ਚਾਰ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਮੀਟਿੰਗ ਕਰਾਂਗੇ। ਇੱਕ ਟ੍ਰੇਲਰ ਦਿਖਾਇਆ ਛੋਟਾ ਜਿਹਾ ਇਹਨਾਂ ਨੂੰ ਵੀ ਜੇ ਇਹ ਨਾ ਸਾਡੀਆਂ ਮੰਗਾਂ ਮੰਨੀਆਂ, ਇਹ ਕਾਨੂੰਨ ਵਾਪਸ ਨਾ ਕੀਤੇ, ਅਸੀਂ ਪੂਰਨ ਤੌਰ ਤੇ ਨੈਸ਼ਨਲ ਹਾਈਵੇ ਬੰਦ ਕਰਾਂਗੇ, ਵੱਡੇ ਲਾਡੋਵਾਲ ਟੂਲ ਪਲਾਜ਼ਾ ਬੰਦ ਕਰਾਂਗੇ ਤੇ ਉਹਦੇ ਵਿੱਚ ਜੋ ਵੀ ਜ਼ਿੰਮੇਵਾਰੀ ਹੋਊਗੀ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਅਸੀਂ ਰੋਡ ਤੇ ਚਾਬੀਆਂ ਖੜ- ਗੱਡੀਆਂ ਖੜਾ ਕੇ ਬੰਦ ਕਰ ਦੇਣੀਆਂ।
ਜਿਹੜੇ ਟਰੱਕ ਡਰਾਈਵਰਾਂ ਤੋਂ ਇਲਾਵਾ ਜਾਂ ਟੈਕਸੀ ਯੂਨੀਅਨ ਤੋਂ ਇਲਾਵਾ ਹੋਰ ਵੀ ਕੋਈ ਜਨਾਬ ਤੁਹਾਡੇ ਸਹਿਯੋਗ ਕਰ ਰਿਹਾ?
ਹਾਂਜੀ, ਜੋ ਵੀ ਬੰਦਾ ਗੱਡੀ ਚਲਾ ਰਿਹਾ ਉਹ ਹਰੇਕ ਹੀ ਡਰਾਈਵਰ ਹੈ, ਚਾਹੇ ਉਹ ਟੈਕਸੀ ਵਾਲਾ ਚਾਹੇ ਉਹ ਟਰੱਕ ਡਰਾਈਵਰ ਹੈ, ਉਹ ਆਪਦੀ ਗੱਡੀ ਚਲਾ ਰਿਹਾ। ਜੇ ਕੋਈ ਉਹਦੇ ਮੂਹਰੇ ਬਾਈਕ ਮੋਟਰਸਾਈਕਲ ਵਾਲਾ ਆ ਗਿਆ ਤਾਂ ਕਾਨੂੰਨ ਕਾਨੂੰਨ ਦੇ ਆਧਾਰ ਦੇ ਉੱਤੇ ਤਾਂ ਡਰਾਈਵਰ ਨੂੰ ਸਜ਼ਾ ਦਿੱਤੀ ਜਾਊਗੀ, ਚਾਹੇ ਉਹ ਟੈਕਸੀ ਵਾਲਾ ਚਾਹੇ ਉਹ ਪ੍ਰਾਈਵੇਟ ਗੱਡੀ ਵਾਲਾ ਹੈ।
ਗੱਡੀ ਕਿਸ਼ਤਾਂ ਤੇ ਜਿਵੇਂ ਤੁਹਾਡੀ ਹੈਗੀ ਹੈ, ਗੱਡੀਆਂ ਕਿਸ਼ਤਾਂ ਵੀ ਨਿਕਲਣੀ ਮੁਸ਼ਕਲ ਹੋ ਜਾਂਦੀਆਂ।
ਹਾਂਜੀ ਹਾਂਜੀ, ਅਸੀਂ ਕੱਢਣੀਆਂ ਮੁਸ਼ਕਲ ਕਰਾਂਗੇ ਜੀ ਥੋੜ੍ਹੀਆਂ ਜਿਹੀਆਂ।
ਇੰਨੀ ਗੱਡੀ ਕਿਸ਼ਤਾਂ।
ਜਿਵੇਂ ਕਿਸ਼ਤਾਂ ਤੁਹਾਡੀ ਅੱਗੇ ਗੱਡੀ ਲਿੱਤੀ, ਕਿਸ਼ਤਾਂ ਤੇ ਹੈਗੀਆਂ।
ਗੱਡੀਆਂ ਦਾ ਸਾਡੀਆਂ ਕਿਸ਼ਤਾਂ ਦੇ ਆਂਦੀ ਜੀ, ਪੰਜ ਪੰਜ ਸਾਲ ਦੀਆਂ ਕਿਸ਼ਤਾਂ ਨੇ, ਉਹ ਕੌਣ ਪੂਰ ਭਰੂਗਾ?
ਗੱਡੀਆਂ ਕਿਸ਼ਤਾਂ ਤੇ ਹੈ ਜੀ।
ਬੰਦੇ ਨੂੰ ਜੁਰਮਾਨਾ ਹੋ ਗਿਆ, ਐਕਸੀਡੈਂਟ ਹੋ ਗਿਆ, ਸੱਤ ਸਾਲ ਸੱਤ ਲੱਖ ਰੁਪਈਆ ਜੁਰਮਾਨਾ ਕਰਤਾ, ਉਹ ਕਿਸ਼ਤਾਂ ਭਰੂਗਾ ਕਿ ਘਰ ਪਰਿਵਾਰ ਚਲਾਊਗਾ ਆਪਣਾ?
ਤੁਹਾਡਾ ਕਹਿਣਾ ਕੀ ਹੈ, ਸਰਕਾਰ ਨੂੰ ਕੀ ਪੱਖ ਰੱਖਣਾ ਚਾਹੀਦਾ ਤੁਹਾਡੇ ਬਾਰੇ ਵੀ ਕੀ ਸੋਚ ਕੇ ਕ- ਕਾਨੂੰਨ?
ਸਾਡਾ ਪੱਖ ਇਹੀ ਹੈ ਜੀ, ਇਹ ਜਿਹੜਾ ਕਾਨੂੰਨ ਇਹਨਾਂ ਨੇ ਲਾਗੂ ਕੀਤਾ ਇਹ ਬਹੁਤ ਬੇਬੁਨਿਆਦ ਹੈ। ਅਸੀਂ ਇਹਨੂੰ ਰੱਦ ਕਰਾਉਣਾ ਚਾਹੁੰਦੇ ਹਾਂ ਵੀ ਇਹ ਡਰਾਈਵਰ ਭਰਾਵਾਂ ਦੇ ਹੱਕ ਦੀ ਖਾਤਰ ਬਿਲਕੁਲ ਨਹੀਂ ਹੈਗਾ, ਇਹ ਸਰਾਸਰ ਬੇਬੁਨਿਆਦ ਹੈ।
ਨਹੀਂ, ਅਗਰ ਜੇ ਸੋਧਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੀ ਇੱਕ ਇਹਦੇ ਵਿੱਚ ਕਿਹੜੀਆਂ ਸੋਧਾਂ ਹੋਣੀਆਂ ਚਾਹੀਦੀਆਂ?
ਸੋਧਾਂ ਹੋਣੀਆਂ ਚਾਹੀਦੀਆਂ ਜੀ, ਮਿਲ ਕੇ ਮੀਟਿੰਗ ਕਰਨੀ ਚਾਹੀਦੀ ਆ। ਟਰਾਂਸਪੋਰਟ ਮਿਨਿਸਟਰ ਨਾਲ, ਸਾਡੇ ਨਾਲ, ਸਾਰਿਆਂ ਨਾਲ ਮੀਟਿੰਗ ਹੋਣੀ ਚਾਹੀਦੀ ਆ। ਮੀਟਿੰਗ ਤੋਂ ਬਾਅਦ ਹੀ ਇਹ ਡਿਸੀਜਨ ਲੈਣਾ ਚਾਹੀਦਾ। ਸੋਧ ਕਰੋ ਇਹਦੇ ਵਿੱਚ, ਅਸੀਂ ਕਹਿੰਦੇ ਹਾਂ ਸੋਧ ਕਰੋ, ਪਰ ਜਿਹੜਾ ਜੁਰਮਾਨਾ, ਜਿਵੇਂ ਹੁਣ ਡਰਾਈਵਰ ਤੋਂ ਕਿਸੇ ਤੋਂ ਐਕਸੀਡੈਂਟ ਹੋ ਗਿਆ, ਉਹਨੂੰ ਆਮ ਪਬਲਿਕ ਵਾਲੇ ਬੰਦੇ ਆ ਜਾਂਦੇ ਆ, ਜਿਹੜੇ ਇਹਨਾਂ ਨੇ ਕਾਨੂੰਨ ਬਣਾਇਆ ਵੀ ਉਹ ਭੱਜ ਜਾਂਦਾ, ਭੱਜੇ ਨਾ, ਉਹ ਆਪਦੀ ਜਾਨ ਦੀ ਹਿਫਾਜ਼ਤ ਕਰਨ। ਜਦੋਂ ਲੋਕ ਆ ਕੇ ਪਬਲਿਕ ਉਹਨੂੰ ਕੁੱਟਦੀ ਮਾਰਦੀ ਆ, ਫਿਰ ਉਹਦਾ ਵੀ ਜੁਰਮਾਨਾ ਇਹਨਾਂ ਨੂੰ ਦੇਣਾ ਚਾਹੀਦਾ, ਉਹਨਾਂ ਉਹਦੇ ਤੇ ਵੀ ਕਾਨੂੰਨ ਕੋਈ ਲਾਗੂ ਹੋਣਾ ਚਾਹੀਦਾ ਇਹਨਾਂ ਨੂੰ, ਉਹਦੇ ਤੇ ਕੋਈ ਨਹੀਂ।
ਸਰ ਸਰਕਾਰ ਕਾਨੂੰਨ ਉਹ ਲੈ ਕੇ ਆਈ ਆ ਜੀ, ਡਰਾਈਵਰ ਭੱਜਿਆ ਤਾਂ ਮਰਿਆ, ਖੜਿਆ ਤਾਂ ਮਰਿਆ। ਜੇ ਖੜ ਗਿਆ ਤਾਂ ਪਬਲਿਕ ਕੁੱਟ-ਕੁੱਟ ਮਾਰ ਦੂ, ਜੇ ਭੱਜ ਗਿਆ ਤੇ ਆ ਸਰਕਾਰ ਨੇ ਨਵਾਂ ਫਰਮਾਨ ਜਿਹੜਾ ਜਾਰੀ ਕੀਤਾ ਵਾ ਤਾਂ ਵੀ ਮਰ ਗਿਆ ਜੀ। ਡਰਾਈਵਰ ਸਾਰੇ ਪਾਸਿਓਂ ਮਰ ਗਿਆ। ਸਰਕਾਰ ਨੂੰ ਕੋਈ ਇਹੋ ਜਿਹੇ ਪਲਾਨ ਕਰਨੇ ਚਾਹੀਦੇ ਨੇ ਕਿ ਡਰਾਈਵਰ ਨੂੰ, ਜਿਵੇਂ ਕਿ ਦਿਨ ਰਾਤ ਮਿਹਨਤ ਕਰਦੇ ਨੇ ਇਹ, ਚੌਵੀ ਘੰਟੇ ਚੌਵੀ ਚੌਵੀ ਘੰਟੇ ਗੱਡੀਆਂ ਚਲਾਉਂਦੇ ਆ, ਪਰ ਇਸ ਵਾਸਤੇ ਸਰਕਾਰ ਕੋਲੇ ਕੋਈ ਪਲਾਨ ਨਹੀਂ, ਉਲਟਾ ਕਾਨੂੰਨ ਸਾਡੇ ਤੇ ਹੀ ਥੋਪ ਦਿੱਤਾ।
ਇਹ ਏਸੀਆਂ 'ਚ ਬੈਠ ਕੇ ਹੁਕਮ ਫਰਮਾਨ ਕਰ ਦਿੰਦੇ ਆਪਦੇ ਤੇ।
ਸਾਫ਼ ਜੇ ਲਫ਼ਜ਼ਾਂ 'ਚ ਸਾਫ਼ ਸਾਫ਼ ਜੇ ਲਫ਼ਜ਼ਾਂ 'ਚ ਗੱਲ ਕਰਨਾ ਚਾਹੁੰਦਾ, ਆਪਾਂ ਇੱਕ ਨਾ ਕਹਾਵਤ ਸੁਣਦੇ ਹੁੰਦੇ ਸੀਗੇ, ਅੰਧੇਰ ਨਗਰੀ ਚੌਪਟ ਰਾਜਾ, ਹਨਾ? ਇੱਕ ਤੋਂ ਬਾਅਦ ਇੱਕ ਕਾਨੂੰਨ ਲੋਕਤੰਤਰ ਦਾ ਘਾਣ ਕਰਨ ਵਾਲੇ ਲਾਗੂ ਕੀਤੇ ਜਾਂਦੇ ਆ, ਲੋਕ ਖੱਜਲ ਖੁਆਰ ਹੁੰਦੇ ਆ, ਪਰਿਵਾਰ ਜਦੋਜਹਿਦ ਕਰਦੇ ਆ, ਲੋਕ ਸੜਕਾਂ ਤੇ ਉਤਰਦੇ ਆ, ਆਪਣੀਆਂ ਦਿਹਾੜੀਆਂ ਤੋੜਦੇ ਆ, ਆਪਣਾ ਕਿੱਤਾ ਬਰਬਾਦ ਕਰਦੇ ਆ।
ਸੋ ਸਾਹਮਣੇ।
ਉਹਦੇ ਬਾਵਜੂਦ ਸਰਕਾਰ ਉਹਨਾਂ ਦੇ ਗਲ ਘੁੱਟਣ ਦੇ ਲਗਾਤਾਰ ਆਮਦ ਹੋਈ ਪਈ ਆ, ਉਹਦੇ ਤੇ ਮਤਲਬ ਉਹਦੇ ਤੇ ਲਾਗੂ ਹੋਈ ਪਈ ਆ ਕਿ ਉਹ ਲੋਕਾਂ ਦੇ ਗਲ ਘੁੱਟੇ ਜਾਣ। ਇਹੋ ਜਿਹੇ ਕਾਨੂੰਨਾਂ ਦੀ ਲੋੜ ਕੀ ਹੈ? ਪਹਿਲੀ ਗੱਲ ਹੈ ਕਿ ਡਰਾਈਵਰ ਕੋਈ ਜਾਣਬੁੱਝ ਕੇ ਆਪਣਾ ਟਰੱਕ ਪਲਟਾਉਂਦਾ ਜਾਂ ਕੋਈ ਡਰਾਈਵਰ ਜਾਣਬੁੱਝ ਕੇ ਕੋਈ ਗਲਤੀ ਕਰ ਰਿਹਾ, ਜਦ ਕਿ ਉਹਦਾ ਉਸ ਤੋਂ ਵੱਡਾ ਨੁਕਸਾਨ ਹੈ, ਜਦ ਕਿ ਉਹ ਖੱਜਲ ਖੁਆਰੀਆਂ ਝੱਲਦਾ ਕੋਰਟ ਕਚਹਿਰੀਆਂ 'ਚ, ਥਾਣਿਆਂ ਦੇ ਵਿੱਚ, ਫਿਰ ਉਲਟਾ ਉਹਨੂੰ ਖਮਿਆਜੇ ਭੁਗਤਣੇ ਪੈਂਦੇ, ਜੁਰਮਾਨੇ ਭੁਗਤਣੇ ਪੈਂਦੇ ਆ। ਸਰਕਾਰ ਜੇ ਕਾਨੂੰਨ ਲਾਗੂ ਕਰਦੀ, ਸਰਕਾਰ ਨੂੰ ਕਾਨੂੰਨ ਤਾਂ ਆਹ ਲਾਗੂ ਕਰਨਾ ਚਾਹੀਦਾ ਸੀਗਾ ਕਿ ਜੇ ਕਿਸੇ ਡਰਾਈਵਰ ਦੇ ਨਾਲ ਮਿਸ ਹੈਪਨਿੰਗ ਹੁੰਦੀ ਹੈ ਕਿ ਸਰਕਾਰ ਉਹਨੂੰ ਮੁਆਵਜ਼ਾ ਦੇਵੇ।
ਡਰਾਈਵਰ ਆਪਣੇ ਪੱਲਿਓਂ ਇੰਸ਼ੋਰੈਂਸ ਕਰਾਉਂਦਾ, ਗੱਡੀ ਦੀ ਇੰਸ਼ੋਰੈਂਸ ਆਪਣੀ ਕਰਾਉਂਦਾ, ਆਪਣੇ ਪਰਿਵਾਰ ਦੀ ਇੰਸ਼ੋਰੈਂਸ ਆਪਣੇ ਕੋਲੋਂ ਕਰਾਉਂਦਾ, ਜਦ ਕਿ ਇੱਕ ਡਰਾਈਵਰ, ਕਾਰ ਵਾਲਾ ਡਰਾਈਵਰ ਵੀ ਇੱਕ ਹਜ਼ਾਰ ਰੁਪਈਆ ਪਰ ਡੇ ਸਰਕਾਰ ਨੂੰ ਟੈਕਸ ਦਿੰਦਾ, ਪੰਜਾਹ ਹਜ਼ਾਰ ਰੁਪਏ ਸਾਲ ਦਾ ਸਰਕਾਰ ਨੂੰ ਟੈਕਸ ਦਿੰਦਾ। ਹਰ ਇੱਕ ਡਰਾਈਵਰ ਇੱਕ ਲੱਖ ਰੁਪਈਆ ਸਰਕਾਰ ਨੂੰ ਇੱਕ ਗੱਡੀ ਦਾ ਦੇ ਰਿਹਾ, ਛੋਟੀਆਂ ਗੱਡੀਆਂ ਦਾ। ਸਰਕਾਰ ਉਹਨਾਂ ਨੂੰ ਦੇਣਾ ਦਾ ਕੀ, ਉਹਨਾਂ ਤੋਂ ਲੈਣ ਦੇ ਲਈ ਉਹਨਾਂ ਦਾ ਗਲ ਘੁੱਟਦੀ ਪਈ ਹੈ। ਜੇ ਕਾਨੂੰਨ ਲਾਗੂ ਕੀਤਾ, ਤੁਸੀਂ ਪੁੱਛੋ ਜੀ ਕੀ ਪੁੱਛਣਾ ਚਾਹੋ।
ਲੋਨ ਵੀ ਲੋਨ ਵਗੈਰਾ ਤੁਹਾਡੀ ਕਿਸ਼ਤਾਂ ਵੀ ਜਾਂਦੀਆਂ।
ਭਾਈ ਸਾਹਿਬ, ਲੋਨ ਤੇ ਨੇ ਸਾਰੀਆਂ ਗੱਡੀਆਂ। ਕਈ ਵਾਰੀ ਇਦਾਂ ਹੁੰਦਾ ਕਿ ਫੜ ਕੇ ਪੈਸੇ ਦੇਣੇ ਪੈਂਦੇ ਆ ਲੋਨ ਦੀਆਂ ਕਿਸ਼ਤਾਂ ਚੱਕਣ ਵਾਸਤੇ। ਕੰਮ ਹੈ ਨਹੀਂਗੇ, ਕੰਪੀਟੀਸ਼ਨ ਇੰਨਾ, ਕੰਪਨੀਆਂ ਗਲ ਘੁੱਟਣ ਤੇ ਉਤਾਰੂ ਨੇ, ਤੀਹ ਤੀਹ ਪੈਂਤੀ ਪੈਂਤੀ ਪਰਸੈਂਟ ਕਮਿਸ਼ਨਾਂ ਕੰਪਨੀਆਂ ਨੂੰ ਦੇ ਰਹੇ ਆ, ਕੰਮ ਹੈ ਨਹੀਂਗਾ। ਉਸ ਤੋਂ ਇਲਾਵਾ ਤੁਸੀਂ ਸਰਕਾਰ ਨੇ ਡਰਾਈਵਰਾਂ ਨੂੰ ਦੇਣਾ ਕੀ ਹੈ, ਜਿਹੜਾ ਉਹਨਾਂ ਕੋਲ ਹੈ ਨਹੀਂ ਉਹ ਵੀ ਖੋਹਣ ਨੂੰ ਫਿਰਦੇ ਆ। ਜੇ ਸਰਕਾਰ ਚਾਹੁੰਦੀ, ਕਹਿੰਦੀ ਵੀ ਸਰਕਾਰ ਕਾਨੂੰਨ ਲੈ ਕੇ ਆਈ ਹੈ ਵੀ ਦਸ ਸਾਲ ਦੀ ਜਿਹੜੀ ਕੈਦ ਆ ਤੇ ਸੱਤ ਲੱਖ ਰੁਪਏ ਜੁਰਮਾਨਾ, ਸਰਕਾਰ ਕਾਨੂੰਨ ਦੇ ਨਾਲ ਆਹ ਕਿਉਂ ਨਹੀਂ ਐਡ ਕਰਦੀ ਕਿ ਜਿੰਨੇ ਡਰਾਈਵਰ ਨੂੰ ਹੱਥ ਪਾਇਆ ਉਹਦੇ ਉੱਪਰ ਇਰਾਦਾ ਕਤਲ ਦਾ ਕੇਸ ਦਰਜ ਕੀਤਾ ਜਾਊਗਾ? ਇਹ ਕਾਨੂੰਨ ਕਿਉਂ ਨਹੀਂ ਆਉਂਦਾ? ਜੇ ਕਿਤੇ ਡਰਾਈਵਰ ਦੀ ਜਾਨ ਚਲੇ ਜਾਂਦੀ ਹੈ ਐਕਸੀਡੈਂਟ ਦੌਰਾਨ ਤੇ ਇੱਕ ਕਰੋੜ ਰੁਪਈਆ ਸਰਕਾਰ ਕਿਉਂ ਨਹੀਂ ਦਿੰਦੀ ਡਰਾਈਵਰ ਨੂੰ?
ਪਰ ਪਰ ਉਹਨਾਂ ਨੇ
ਡਰਾਈਵਰ ਵੀ ਤਾਂ ਟੈਕਸ ਦੇ ਰਿਹਾ, ਡਰਾਈਵਰ ਇਸ ਦੇਸ਼ ਦਾ ਨਾਗਰਿਕ ਨਹੀਂ? ਡਰਾਈਵਰ ਤੁਹਾਨੂੰ ਵੋਟ ਨਹੀਂ ਪਾ ਰਿਹਾ? ਡਰਾਈਵਰ ਇਨਸਾਨ ਨਹੀਂ ਹੈਗਾ?
ਤੁਹਾਡੇ ਜਿਹੜੇ ਤੁਸੀਂ ਕਾਨੂੰਨ ਦੀ ਗੱਲ ਕਰੀਏ, ਕਿ ਮੋਬ ਲਿੰਚਿੰਗ ਕਾਨੂੰਨ ਵੀ ਉਹਨਾਂ ਨੇ ਲਾਗੂ ਕੀਤਾ ਵੀ ਅਗਰ ਪਬਲਿਕ ਕਿਸੇ ਡਰਾਈਵਰ ਨੂੰ ਕਰਦੀ ਹੈ, ਉਹ ਤੇ ਵੀ ਕਾਰਵਾਈ ਹੋਊਗੀ।
ਭਾਜੀ? ਉਹਦੇ ਨਾਲ ਬਿਲਕੁਲ ਐਡ ਨਹੀਂ ਨਾ ਹੋ ਰਿਹਾ। ਮੋਬ ਲਿੰਚਿੰਗ ਦੇ ਤੌਰ ਤੇ ਤਾਂ ਆਪਾਂ ਦੇਖ ਹੀ ਰਹੇ ਹਾਂ ਕਿੰਨੇ ਰੋਜ਼ ਦੇ ਹਾਦਸੇ ਹੋ ਰਿਹਾ, ਕਦੀ ਕਿਸੇ ਦੇ ਉੱਪਰ ਵੀ ਕੋਈ ਲਾਗੂ ਹੋਇਆ ਆਪਾਂ ਦੇਖਿਆ? ਕੁਝ ਵੀ ਨਹੀਂ ਹੋ ਰਿਹਾ। ਇੱਥੇ ਤਾਂ ਆ ਚਾਹੀਦਾ ਸੀ, ਜੇ ਤੁਸੀਂ ਕਾਨੂੰਨ ਇੱਦਾਂ ਦਾ ਲਾਗੂ ਕੀਤਾ ਤਾਂ ਪਹਿਲਾਂ ਉੱਥੇ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਨੂੰ, ਜਿੱਥੇ ਵੀ ਕੋਈ ਹਾਦਸਾ ਹੁੰਦਾ ਆ, ਸਭ ਤੋਂ ਪਹਿਲਾਂ ਡਰਾਈਵਰ ਨੂੰ ਸੁਰੱਖਿਅਤ ਰੱਖਿਆ ਜਾਣਾ ਰੱਖਿਆ ਜਾਣਾ ਚਾਹੀਦਾ, ਕਿਉਂਕਿ ਡਰਾਈਵਰ ਤਾਂ ਚਾਹੁੰਦਾ ਹੀ ਨਹੀਂ ਕਿ ਐਕਸੀਡੈਂਟ ਹੋਵੇ। ਜੇ ਹੁੰਦਾ ਵੀ ਹੈ ਤਾਂ ਡਰਾਈਵਰ ਪਹਿਲਾਂ ਸੋਚਦਾ ਕਿ ਮੇਰੇ ਹੱਥੋਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਉਹਦਾ ਬਚਾਅ ਕਰੀਏ। ਅਜੇ ਕੁਛ ਦਿਨ ਹੀ ਪਹਿਲਾਂ ਹੀ ਇੱਥੇ ਵੀ ਇੱਥੇ ਤਿੰਨ ਚਾਰ ਦਿਨ ਪਹਿਲਾਂ ਹੈਬੋਵਾਲ ਰੋਡ ਤੇ ਐਕਸੀਡੈਂਟ ਹੋਇਆ, ਆ ਆਟੋ ਦਾ ਐਕਸੀਡੈਂਟ ਸੀਗਾ। ਉਹ ਰਾਤ ਨੂੰ ਇੱਕ ਡੇਢ ਘੰਟਾ ਬੰਦਾ ਰੋਡ ਤੇ ਪਿਆ ਰਿਹਾ। ਆਟੋ ਵਾਲਿਆਂ ਨੇ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਗਏ। ਹਸਪੀਟਲ ਵਾਲੇ ਕਹਿੰਦੇ ਉਨੀ ਦੇਰ ਤੱਕ ਤੁਸੀਂ ਜਾ ਨਹੀਂ ਸਕਦੇ ਜਦ ਤੱਕ ਪੁਲਿਸ ਨਹੀਂ ਆਉਂਦੀ। ਪੁਲਿਸ ਆਈ, ਪੁਲਿਸ ਕਹਿੰਦੀ ਉਨੀ ਦੇਰ ਤੱਕ ਤੁਸੀਂ ਇੱਥੋਂ ਹਿੱਲ ਨਹੀਂ ਸਕਦੇ ਜਦ ਤੱਕ ਇਹਦਾ ਪਰਿਵਾਰ ਨਹੀਂ ਆਉਂਦਾ। ਫਸ ਕੌਣ ਗਿਆ? ਡਰਾਈਵਰ, ਜਦ ਕਿ ਉਹ ਤਾਂ ਵਿਚਾਰਾ ਮਦਦ ਵਾਸਤੇ ਗਿਆ ਸੀਗਾ। ਸਰਕਾਰ ਅੰਨੀ ਬੋਲੀ। ਮੈਂ ਤਾਂ ਸਾਫ਼ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ ਆ, ਬੇਈਮਾਨ ਲੋਕ ਉਹ ਕੁਰਬਾਨੀਆਂ ਕਰਦੇ ਆ, ਬੇਈਮਾਨ ਲੋਕ ਉਹ ਕੁਰਬਾਨੀਆਂ ਕਰਦੇ ਆ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਤਾਂ ਕਿ ਉਹ ਕੁਰਬਾਨੀਆਂ ਨਾ ਕਰਨੀਆਂ ਪੈਣ ਜਿਨ੍ਹਾਂ ਦੀ ਲੋੜ ਹੁੰਦੀ ਹੈ। ਤੁਸੀਂ ਡਰਾਈਵਰਾਂ ਦੀ ਇੰਸ਼ੋਰੈਂਸ ਕਰਾਓ, ਡਰਾਈਵਰਾਂ ਦੇ ਹੱਥ ਵੰਡਾਓ। ਡਰਾਈਵਰ ਇਸ ਦੇਸ਼ ਨੂੰ ਚਲਾਉਣ ਦੇ ਵਿੱਚ ਕਿੱਡਾ ਵੱਡਾ ਆਪਣਾ ਅਹਿਮ ਯੋਗਦਾਨ ਪਾ ਰਿਹਾ, ਉਸ ਪਾਸੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ, ਤੇ ਤੁਸੀਂ ਉਹਨਾਂ ਦੇ ਭਰਾ ਕਾਨੂੰਨ ਲਾਗੂ ਕਰਕੇ ਕੀ ਉਹਨਾਂ ਨੂੰ ਮਾਰਨਾ ਚਾਹੁੰਦੇ ਹੋ? ਫਿਰ ਅਖੀਰ ਹੱਲ ਕੀ ਹੋਊਗਾ, ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ। ਪਹਿਲੀ ਗੱਲ, ਡਰਾਈਵਰੀ ਕਿੱਤਾ ਕੋਈ ਵੀ ਆਪਣਾ ਜਿਹੜਾ ਪਰਿਵਾਰ ਹੈ ਉਹ ਨਹੀਂ ਚਾਹੁੰਦਾ ਕਿ ਆਪਣੇ ਬੱਚੇ ਨੂੰ ਵੀ ਇਸ ਕਿੱਤੇ 'ਚ ਪਾਵੇ, ਕਿਉਂਕਿ ਆਪਾਂ ਵੇਖਦੇ ਹਾਂ ਦਿਨ ਦਿਹਾੜੇ ਕੀ ਕੀ ਵਾਰਦਾਤਾਂ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਨੇ। ਜਿਹੜੇ ਮਰਜ਼ੀ ਚੌਂਕ ਤੇ ਖੜੇ ਕਰਕੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਬਦਤਮੀਜ਼ੀ ਕੀਤੀ ਜਾਂਦੀ ਹੈ, ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਜੇਬਾਂ ਤਲਾਸ਼ੀਆਂ ਜਾਂਦੀਆਂ, ਗੱਡੀਆਂ ਦੇ ਵਿੱਚ ਅੰਨ੍ਹੇਵਾਹ ਤਲਾਸ਼ੀਆਂ ਹੁੰਦੀਆਂ, ਰੱਜ ਕੇ ਹੋਣ, ਪਰ ਉਹਦੇ ਬਾਵਜੂਦ ਵੀ ਡਰਾਈਵਰ ਇਸ ਕਿੱਤੇ ਨੂੰ ਅਪਣਾ ਰਿਹਾ ਤਾਂ ਕਿਤੇ ਨਾ ਕਿਤੇ ਆਪਣੇ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਅਹਿਮ ਯੋਗਦਾਨ ਪਾ ਰਿਹਾ।
ਉਹ ਉਹ ਯੋਗਦਾਨ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਨਜ਼ਰ ਆਉਂਦਾ ਤੇ ਆ ਕਿ ਜੇ ਉਹਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਰਿਹਾ ਤੇ ਉਹਦੇ ਉੱਪਰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ, ਤੇ ਉਹਦੇ ਨਾਲ ਨਾਲ ਆ ਵੀ ਤਾਂ ਕਾਨੂੰਨ ਦੇ ਲਾਗੂ ਕੀਤੇ ਜਾਣ ਨਾ ਵੀ ਉਹਨੂੰ ਘੱਟੋ ਘੱਟ ਇੱਕ ਕਰੋੜ ਰੁਪਈਆ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਜੇ ਡਰਾਈਵਰ ਦਾ ਕੋਈ ਨੁਕਸਾਨ ਹੁੰਦਾ ਤਾਂ, ਇਰਾਦਾ ਕਤਲ ਦਾ ਕੇਸ ਦਰਜ ਹੋਵੇ ਜਿਹੜਾ ਡਰਾਈਵਰ ਨੂੰ ਹੱਥ ਪਾਵੇ। ਆਹ ਸਰਕਾਰ ਨੂੰ ਨਜ਼ਰ ਨਹੀਂ ਆਉਂਦਾ ਹੈਗਾ।
ਸਿੰਘ ਸਾਹਿਬ, ਅਕਸਰ ਕਈ ਵਾਰੀ ਦੇਖਣ ਚ ਆਇਆ, ਜਦੋਂ ਚੌਂਕ ਕ੍ਰਾਸ ਕਰਦੇ ਆ ਤੁਹਾਨੂੰ ਕੋਈ ਨਾ ਮੁੱਠੀ ਵੀ ਗਰਮ ਕਰਨੀ ਪੈਂਦੀ ਹੈ।
ਭਾਈ ਸਾਹਿਬ, ਇਹ ਗੱਲਾਂ ਸਾਨੂੰ ਦੱਸਣ ਦੀ ਲੋੜ ਤਾਂ ਹੈ ਹੀ ਨਹੀਂ ਹੈ, ਕਿਹਨੂੰ ਨਹੀਂ ਪਤਾ ਇਹ ਗੱਲ ਦਾ? ਅੱਛਾ, ਤੁਸੀਂ ਇੱਕ ਚੀਜ਼ ਨੋਟ ਕਰੋ, ਤੁਸੀਂ ਅੱਜ ਮਾਈਕ ਲੈ ਕੇ ਮੇਰੇ ਕੋਲੋਂ ਕੁਐਸਚਨ ਪੁੱਟ ਕਰ ਰਹੇ ਹੋ ਕਿ ਤੁਹਾਡਾ ਪੇਸ਼ਾ ਸੇਫ ਹੈ, ਤੁਹਾਡਾ ਵੀ ਸੇਫ ਨਹੀਂ ਹੈਗਾ। ਲੋਕਤੰਤਰ ਦਾ ਦਿਨ ਪ੍ਰਤੀ ਦਿਨ ਘਾਣ ਹੋ ਰਿਹਾ। ਅੱਜ ਅਸੀਂ ਖੜੇ ਆ, ਕੱਲ ਨੂੰ ਤੁਸੀਂ ਖੜੇ ਹੁੰਦੇ ਹੋ, ਪਰਸੋਂ ਕੋਈ ਤੀਜਾ ਖੜਾ ਹੁੰਦਾ। ਚਾਰ ਦਿਨ ਪਹਿਲਾਂ ਕਿਸਾਨ ਭਰਾ ਖੜੇ ਸੀ ਆਪਣੇ, ਅੱਜ ਡਰਾਈਵਰ ਖੜੇ ਆ, ਕੱਲ ਨੂੰ ਪੱਤਰਕਾਰ ਖੜੇ ਸੀ। ਹੋ ਕੀ ਰਿਹਾ ਵਾ? ਕੁਐਸਚਨ ਤਾਂ ਆਹ ਵਾ ਨਾ, ਅੰਨੇਵਾ ਅੰਨੇਵਾ ਜਿਹੜੀ ਕਾਰ। ਮੈਂ ਇੱਕ ਗੱਲ ਕਲੀਅਰ ਕਹਿਣਾ ਚਾਹੁੰਦਾ, ਜਿਵੇਂ ਕਹਿੰਦੇ ਨੇ ਬਾਂਦਰ ਦੇ ਹੱਥ ਉਸ ਤਰ੍ਹਾਂ ਫੜਾਤਾ ਤੇ ਉਹ ਮੁੰਨੀ ਜਾਂਦਾ, ਸਾਰਿਆਂ ਨੂੰ ਕਰੀ ਜਾਂਦਾ, ਉਹ ਕੰਮ ਹੋ ਰਿਹਾ ਵਾ। ਸਿਸਟਮ ਸਾਰਾ ਆਊਟ ਆਫ ਰੇਂਜ ਗਿਆ ਵਾ, ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ।
ਇਹ ਚਾਹ ਬਣਾਉਣ ਵਾਲੇ ਦੇ ਹੱਥ ਦੇਤਾ
ਹਾਂਜੀ,
ਆਉਣ ਵਾਲੇ ਚੌਵੀ ਜਿਹੜੇ ਇਲੈਕਸ਼ਨ ਆ ਰਹੇ ਆ, ਉਹ 'ਚ ਉਹਦਾ ਨਤੀਜਾ ਦੇਖਣ ਨੂੰ ਮਿਲੂਗਾ?
ਦੇਸ਼।
ਦੇਖੋ ਜੀ, ਹੰਡਰਡ ਪਰਸੈਂਟ ਨਤੀਜਾ ਦੇਖਣ ਨੂੰ ਮਿਲੂਗਾ, ਕਿਉਂਕਿ ਆ ਜਿਹੜਾ ਜਿਹੜਾ ਤਬਕਾ ਹੈ ਨਾ, ਜਿਹੜੀ ਕਮਿਊਨਿਟੀ ਹੈ, ਇਹਦੇ ਬੇਸ ਦੇ ਉੱਪਰ ਤੁਹਾਡੇ ਘਰ ਵਿੱਚ ਦਾਲਾਂ, ਸਬਜ਼ੀਆਂ, ਰਾਸ਼ਨ, ਆਟਾ, ਪੈਟਰੋਲ ਇੱਕ ਦਿਨ ਵਾਸਤੇ ਬੰਦ ਹੋਇਆ ਸੀਗਾ ਤਾਂ ਵੇਖ ਲਓ ਲੋਕ ਡੋਲੂ ਲੈ ਕੇ ਤੇ ਵਾਟਰ ਕੂਲਰ ਲੈ ਕੇ ਤੇ ਪੈਟਰੋਲ ਪੰਪਾਂ ਤੇ ਖੜ ਗਏ ਸੀਗੇ।
ਬਿਲਕੁਲ ਦੇਖਣ ਨੂੰ ਮਿਲੂਗਾ ਜੀ।
ਜਿਸ ਦਿਨ ਸਾਰਿਆਂ ਨੇ ਇੱਕ ਕਾਲ ਕਰਕੇ ਚੱਕਾ ਜਾਮ ਕਰਤਾ ਨਾ, ਤੇ ਆ ਸਰਕਾਰ ਤੁਸੀਂ ਇਹੀ ਵੇਖਿਓ ਫਿਰ ਇਹਦੇ ਕੀ ਕੀ ਇਹਦੇ ਨਤੀਜੇ ਨਿਕਲਦੇ ਆ, ਇਹਨਾਂ ਨੂੰ ਭੁਗਤਣੇ ਪੈਣਗੇ ਚੰਗੇ ਤਰੀਕੇ ਨਾਲ।
ਗੱਲ ਹੈ ਕਿ ਜਿਹੜੇ ਜਿਹੜੇ ਆਪਾਂ ਕਹਿ ਰਹੇ ਹਾਂ ਕਿ ਆਪਾਂ ਇੱਕ ਤੁਸੀਂ ਸਰਕਾਰ ਦੀ ਗੱਲ ਕੀਤੀ ਹੈ ਕਿ ਜਿਹੜੇ ਦੋ ਹਜ਼ਾਰ ਚੌਵੀ ਚ ਇਸ ਚੀਜ਼ ਦੇ ਨਤੀਜੇ ਦੇਖਣ ਨੂੰ ਮਿਲਣਗੇ।
ਅਗਲਾ ਜੇ ਮੰਨ ਲਓ ਸਰਕਾਰ ਅੱਗੇ।
ਲਾਸਟ ਬਹੁਤ ਸਾਲ ਹੋ ਗਏ ਜੀ ਬੀਜੇਪੀ ਨੂੰ ਵੋਟ ਪਾਉਂਦੇ। ਇਹ ਨਹੀਂ ਮੈਂ ਕਹਿੰਦਾ ਕਿ ਬੀਜੇਪੀ ਨੇ ਜਿਹੜਾ ਸੀਗਾ ਸਟਾਰਟ ਗਲਤ ਲਿੱਤਾ ਸੀਗਾ, ਪਰ ਐਂਡ ਇਹਦਾ ਬੜਾ ਗਲਤ ਹੋਊਗਾ। ਜਿਹੜਾ ਇਹ ਕੰਮ ਹੋ ਰਿਹਾ, ਇਹ ਉਹ ਆਪਣੇ ਖਾਤਮੇ ਵੱਲ ਜਾ ਰਹੀ ਹੈ। ਹਲੇ ਤੱਕ ਜਿਹੜੀਆਂ ਅਸੀਂ ਵੋਟਾਂ ਪਾਉਂਦੇ ਆ ਰਹੇ ਸੀਗੇ, ਇੱਥੇ ਸਮਝ ਲਓ ਲੋਕ ਲੱਗ ਗਿਆ, ਹੁਣ ਵੋਟਾਂ ਨਹੀਂ ਪੈਣਗੀਆਂ ਬੀਜੇਪੀ ਨੂੰ ਸਾਡੇ ਤੋਂ। ਗੱਲ ਹੈ ਕਿ ਬੀਜੇਪੀ ਕੀ ਚਾਹੁੰਦੀ ਹੈ? ਬੀਜੇਪੀ ਕੀ ਚਾਹੁੰਦੀ ਹੈ ਕਿ ਜਿਹੜੇ ਅਸੀਂ ਸਾਰੇ ਜਿੰਨੇ ਡਰਾਈਵਰ ਲੋਕੀ ਆ, ਇਹ ਆਪਣੇ ਆਪਣਾ ਕਿੱਤਾ ਛੱਡ ਕੇ, ਆਪਣੀਆਂ ਚਾਬੀਆਂ ਘਰ ਰੱਖ ਕੇ ਅਸੀਂ ਕੀ ਸਾਰੇ ਲੇਬਰ ਕਰਨ ਲੱਗ ਜਾਈਏ? ਜਾਂ ਸਾਰਾ ਚੱਕਾ ਜਾਮ ਹੋ ਗਿਆ, ਸਾਰਾ ਟਰਾਂਸਪੋਰਟ ਹੀ ਖੜਾ ਹੋ ਗਿਆ, ਫਿਰ ਗੌਰਮੈਂਟ ਕਿੱਥੋਂ ਚਲਾ ਲੂਗੀ? ਗੌਰਮੈਂਟ ਕੀ ਆਪਣੀਆਂ ਰੇਲ ਗੱਡੀਆਂ ਦੇ ਵਿੱਚ, ਆਪਣੇ ਉਹ ਆਪਣੇ ਮਿਨਿਸਟਰ ਆਪਣੀ ਕਾਰਾਂ ਦੇ ਵਿੱਚ ਸਮਾਨ ਢੋਣਗੇ? ਕਿਤੇ ਨਾ ਕਿਤੇ ਉਹ ਆਪਣੀ ਚੀਜ਼ਾਂ ਦੇ ਵਿੱਚ ਪਹੁੰਚਾਉਣਗੇ। ਕਿੰਨਾ ਟਰਾਂਸਪੋਰਟ ਮੁਹੱਈਆ ਕਰਾ ਦੇਣਗੇ? ਉਹ ਮੁਹੱਈਆ ਨਹੀਂ ਕਰਾ ਸਕਦੇ। ਜਦ ਤੱਕ ਅਸੀਂ ਸੜਕ ਤੇ ਹੈਗੇ ਆ, ਉਦੋਂ ਤੱਕ ਸਾਰਾ ਕੁਝ ਚੱਲਦਾ ਹੈ। ਜਦ ਅਸੀਂ ਬੈਠ ਗਏ ਤਾਂ ਸਾਰਾ ਕੁਝ ਬੰਦ ਹੋ ਜਾਏਗਾ। ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ।
ਜਿਹੜੇ ਯੂਨੀਅਨ ਯੂਨੀਅਨ ਦੀ ਗੱਲ ਕਰੀਏ, ਯੂਨੀਅਨ ਵੱਲੋਂ ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਇੱਕ ਅਲਾਰਮ ਲਗਾਇਆ ਸੀ ਅੱਜ ਅਸੀਂ, ਅੱਜ ਆਪਣੇ ਆਪ ਨੂੰ ਜਗਾਉਣ ਲਈ ਅਲਾਰਮ ਲਗਾਇਆ। ਸੌਣ ਅਸੀਂ ਗੌਰਮੈਂਟ ਨੂੰ ਵੀ ਨਹੀਂ ਦਿੰਦੇ ਇਸ ਤੋਂ ਬਾਅਦ ਚੋਂ।